ਲਿਲੀਅਮ ਦੇ ਵਿੱਚ ਦੀ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਨੇ। ਇੱਕ ਨੂੰ ਅਸੀਂ ਏਸ਼ੀਆਟਿਕ ਲਿਲੀ ਕਹਿੰਦੇ ਹਾਂ, ਇੱਕ ਓਰੀਐਂਟਲ ਹੈ, ਤੀਸਰੀ ਈਸਟਰ ਲਿਲੀ ਹੈ। ਸੋ ਜਿਹੜੀ ਏਸ਼ੀਆਟਿਕ ਔਰ ਓਰੀਐਂਟਲ ਹੈ, ਵਪਾਰਕ ਪੱਖ 'ਤੇ ਇਹਦੀ ਖੇਤੀ ਕੀਤੀ ਜਾਂਦੀ ਹੈ। ਇਹਨਾਂ ਦੀ ਰਿਕੁਆਇਰਮੈਂਟ ਜਿਹੜੀ ਰਹਿੰਦੀ ਹੈ, ਈਸਟਰ ਲਿਲੀ ਜਿਹੜੀ ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਦੋਂ ਈਸਟਰ ਡੇਜ਼ ਹੁੰਦੇ, ਉਦੋਂ ਉਹਦੀ ਸਪੈਸੀਫਿਕ ਰਿਕੁਆਇਰਮੈਂਟ ਹੁੰਦੀ ਹੈ, ਸਾਰਾ ਸਾਲ ਉਹਦੀ ਰਿਕੁਆਇਰਮੈਂਟ ਨਹੀਂ ਰਹਿੰਦੀ। ਸਾਡੇ ਜ਼ੋਨ ਦੇ ਵਿੱਚ ਐਲ ਏ ਹਾਈਬ੍ਰਿਡ ਸਾਰਿਆਂ ਨਾਲੋਂ ਵਧੀਆ ਚੱਲਦੇ ਨੇ। ਜਿਹੜੇ ਓਰੀਐਂਟਲ ਨੇ, ਉਹ ਥੋੜ੍ਹਾ ਜਿਹਾ ਸਾਡੇ ਨਾਲੋਂ ਜ਼ਿਆਦਾ ਠੰਡਾ ਏਰੀਆ ਚਾਹੀਦਾ, ਜਾਂ ਜੇ ਸਾਡੇ ਏਰੀਆ 'ਚ ਲਗਾਉਣੇ ਨੇ, ਪੰਜਾਬ ਦੇ ਵਿੱਚ, ਨਾਰਥ ਇੰਡੀਆ 'ਚ ਲਗਾਉਣੇ ਨੇ, ਤਾਂ ਨੌਰ ਨਵੰਬਰ ਦੇ ਮਹੀਨੇ 'ਚ ਲਾਏ ਜਾ ਸਕਦੇ ਆ। ਲਾਉਣ ਦਾ ਸਮਾਂ ਸਪਟੰਬਰ ਅਖੀਰ ਤੋਂ ਸ਼ੁਰੂ ਹੁੰਦਾ ਤੇ ਨਵੰਬਰ ਦੇ ਅਖੀਰ ਤੇ ਜਾਂ ਦਸੰਬਰ ਦੇ ਸ਼ੁਰੂ 'ਚ ਇਹਦੀ ਪਹਿਲੀ ਜਿਹੜੀ ਪ੍ਰੋਡਕਸ਼ਨ ਆ ਜਾਂਦੀ ਹੈ। ਸੋ ਇਸ ਤਰੀਕੇ ਨਾਲ ਜਦੋਂ ਅਸੀਂ ਤੋੜ ਕੇ ਲਾਈਏ ਤਾਂ ਅਸੀਂ ਕਰੀਬ ਕਰੀਬ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ ਆਪਣੇ ਏਰੀਆ ਦੇ ਵਿੱਚ ਇਹਦੀ ਖੇਤੀ ਕਰ ਸਕਦੇ ਹਾਂ। ਲਿਲੀਅਮ ਦੇ ਫੁੱਲ ਹਰ ਤਰੀਕੇ ਦੀ ਸਜਾਵਟ 'ਚ ਕੰਮ ਆਉਂਦੇ ਨੇ। ਬੁੱਕੇ ਬਣਾ ਲਈਏ, ਬੰਚ ਬਣਨ, ਅਰੇਂਜਮੈਂਟ ਹੋਵੇ, ਜਾਂ ਈਵਨ ਅੱਜ ਕੱਲ੍ਹ ਮੈਰਿਜ ਪੈਲੇਸਿਸ ਦੀ ਡੈਕੋਰੇਸ਼ਨ ਦੇ ਵਿੱਚ। ਸੋ ਕਈ ਵਾਰੀ ਤਾਂ ਇਹ ਹੁੰਦਾ ਵੀ ਮੈਰਿਜ ਪੈਲੇਸ ਦੀ ਕਿਸੇ ਜੇ ਮੈਰਿਜ ਆ ਗਈ ਤਾਂ ਇੱਕ ਮੈਰਿਜ ਪੈਲੇਸ 'ਚ ਹੀ ਤੁਹਾਡਾ ਸਾਰਾ ਹੀ ਫੁੱਲ ਖੱਪ ਜਾਣਾ ਹੁੰਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਦੋਸਤੋ, ਇਸ ਵੇਲੇ ਹੈਗੇ ਹਾਂ ਅਸੀਂ Ludhiana ਸ਼ਹਿਰ ਦੇ ਪੀਏਯੂ ਤੇ, ਜਿੱਥੇ ਕਿ ਇਸ ਮੌਕੇ ਅਸੀਂ ਅੱਜ ਜਿਹੜੀ ਜਾਣਕਾਰੀ ਹੈ ਉਹ ਸਾਡੀ ਸਟੀਕ ਜਾਣਕਾਰੀ ਰਹੇਗੀ ਲਿਲੀਅਮ ਦੇ ਫਲਾਵਰ ਦੇ ਉੱਤੇ। ਜੀ ਹਾਂ, ਅਕਸਰ ਤੁਸੀਂ ਦੇਖਿਆ ਕਿ ਜਿਹੜੇ ਫਲਾਵਰਸ ਅੱਜ ਦੇ ਸਮੇਂ ਦੇ ਵਿੱਚ ਕਿਸੇ ਦੀ ਐਨੀਵਰਸਰੀ ਹੋਵੇ, ਬਰਥਡੇ ਹੋਵੇ, ਇੱਥੋਂ ਤੱਕ ਕਿ ਅਗਰ ਵਿਆਹ ਸ਼ਾਦੀਆਂ ਵੀ ਹੋਣ ਤਾਂ ਬਹੁਤ ਸਾਰੀ ਡੈਕੋਰੇਸ਼ਨ ਹੈ ਜਿਹੜੀ ਫਲਾਵਰ ਤੇ ਹੁੰਦੀ ਹੈ। ਅਗਰ ਲੇਕਿਨ ਉਹਦੇ 'ਚ ਇੱਕ ਜਿਹੜੀ ਫਲਾਵਰ ਹੈਗਾ ਵਾ ਜਿਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ, ਡਿਮਾਂਡ ਤੁਸੀਂ ਕਹਿ ਸਕਦੇ ਹੋ ਕਿ ਸਾਲ ਦੇ ਤਿੰਨ ਸੌ ਪੈਂਹਠ ਦਿਨ ਰਹਿੰਦੀ ਹੈ, ਲੇਕਿਨ ਉਸ ਦੀ ਜਿਹੜੀ ਪੈਦਾਵਾਰ ਹੈਗੀ ਹੈ ਉਹ ਹਮੇਸ਼ਾ ਸਰਦੀਆਂ ਦੇ ਵਿੱਚ ਹੀ ਹੁੰਦੀ ਹੈ, ਕਿ ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦੀ ਹੈ, ਜੋ ਕਿ ਇਸ ਟਾਈਮ ਜਨਵਰੀ ਹੈ, ਫਰਵਰੀ ਹੈ, ਮਾਰਚ, ਅਪ੍ਰੈਲ ਤੱਕ ਉਸ ਦੀ ਜਿਹੜੀ ਹੈ ਪੈਦਾਵਾਰ ਰਹਿੰਦੀ ਹੈਗੀ ਹੈ। ਲੇਕਿਨ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਲਿਲੀਅਮ ਹੈ ਜ਼ਿਆਦਾਤਰ ਉਹ ਪਹਾੜਾਂ ਦੇ ਵਿੱਚ ਹੀ ਪਾਇਆ ਜਾਂਦਾ। ਅਗਰ ਕਮਰਸ਼ੀਅਲ ਅਗਰ ਤੁਸੀਂ ਦੇਖਣਾ ਹੋਵੇ ਤਾਂ ਉਸ ਨੂੰ ਜਿਹੜਾ ਵਾ ਪੋਲੀ ਹਾਊਸ 'ਚ ਰੱਖਣਾ ਪੈਂਦਾ, ਜਿਸ ਤਰ੍ਹਾਂ ਇਸ ਵੇਲੇ ਅਸੀਂ ਪੋਲੀ ਹਾਊਸ ਦੇ ਵਿੱਚ ਆ ਜਿੱਥੇ ਸਾਰਾ ਲਿਲੀਅਮ ਲੱਗਿਆ ਹੋਇਆ। ਤੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਪਰਮਿੰਦਰ ਸਿੰਘ ਜੀ, ਜੋ ਕਿ ਫਲੋਰੀਕਲਚਰ ਤੋਂ ਪ੍ਰੋਫੈਸਰ ਤੇ ਹੈੱਡ ਹੈਗੇ ਨੇ, ਤੇ ਆਓ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, welcome to Ludhiana.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ
ਸਰ, ਸਭ ਤੋਂ ਪਹਿਲਾਂ ਸਾਨੂੰ ਲਿਲੀਅਮ ਬਾਰੇ ਜਾਣਕਾਰੀ ਦਿਓ, ਕਿਉਂਕਿ ਸਾਡੀ ਸਕਰੀਨ ਤੇ ਇਸ ਟਾਈਮ ਫੋਟੋਸ ਵੀ ਚੱਲ ਰਹੀਆਂ, ਜਿਸ ਤਰ੍ਹਾਂ ਕਿ ਆਪਾਂ ਸ਼ੁਰੂਆਤ ਦੇ ਵਿੱਚ ਜਿਹੜੇ ਆਪਾਂ ਦੇਖੀ ਸੀ ਕਿ ਜਦੋਂ ਲਗਾਈ ਜਾਂਦੀ ਤਾਂ ਉਸ ਟਾਈਮ ਉਹਨਾਂ ਦਾ ਕਲਰ ਕਿੱਦਾਂ ਦਾ ਹੁੰਦਾ ਹੈ ਬਰਡਸ ਆਉਣ ਤੋਂ ਪਹਿਲਾਂ, ਔਰ ਬਰਡਸ ਆਉਣ ਤੋਂ ਬਾਅਦ ਕਿੱਦਾਂ ਰਹਿੰਦਾ, ਕਿਹੜੇ ਸੀਜ਼ਨ ਤੇ ਹੈ ਜਿਹੜੇ ਹੈ ਲਿਲੀਅਮ ਜਿਹੜੀ ਹੈ ਉਹ ਪੈਦਾ ਹੁੰਦੀ ਹੈਗੀ ਹੈ, ਔਰ ਕਦੋਂ ਤੱਕ ਇਹਦੀ ਰਿਕੁਆਇਰਮੈਂਟ ਰਹਿੰਦੀ ਹੈ, ਔਰ ਡਿਮਾਂਡ ਮਾਰਕੀਟ ਦੇ ਵਿੱਚ ਕਿੰਨੀ ਹੁੰਦੀ ਹੈ?
ਲਿਲੀਅਮ ਦੇ ਵਿੱਚ ਦੀ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਨੇ। ਇੱਕ ਨੂੰ ਅਸੀਂ ਏਸ਼ੀਆਟਿਕ ਲਿਲੀ ਕਹਿੰਦੇ ਹਾਂ, ਇੱਕ ਓਰੀਐਂਟਲ ਹੈ, ਤੀਸਰੀ ਈਸਟਰ ਲਿਲੀ ਹੈ। ਸੋ ਜਿਹੜੀ ਏਸ਼ੀਆਟਿਕ ਔਰ ਓਰੀਐਂਟਲ ਹੈ, ਵਪਾਰਕ ਪੱਖ 'ਤੇ ਇਹਦੀ ਖੇਤੀ ਕੀਤੀ ਜਾਂਦੀ ਹੈ। ਇਹਨਾਂ ਦੀ ਰਿਕੁਆਇਰਮੈਂਟ ਜਿਹੜੀ ਰਹਿੰਦੀ ਹੈ, ਈਸਟਰ ਲਿਲੀ ਜਿਹੜੀ ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਦੋਂ ਈਸਟਰ ਡੇਜ਼ ਹੁੰਦੇ, ਉਦੋਂ ਉਹਦੀ ਸਪੈਸੀਫਿਕ ਰਿਕੁਆਇਰਮੈਂਟ ਹੁੰਦੀ ਹੈ, ਸਾਰਾ ਸਾਲ ਉਹਦੀ ਰਿਕੁਆਇਰਮੈਂਟ ਨਹੀਂ ਰਹਿੰਦੀ। ਪਰ ਜਿਹੜੀ ਇਹ ਏਸ਼ੀਆਟਿਕ ਲਿਲੀ ਹੈ ਔਰ ਓਰੀਐਂਟਲ ਲਿਲੀ ਹੈ, ਸਾਰਾ ਸਾਲ ਵਰਤੋਂ 'ਚ ਆਉਂਦੀ ਹੈ। ਇਹਨਾਂ ਦੀ ਰਿਕੁਆਇਰਮੈਂਟ ਇਸ ਤਰੀਕੇ ਨਾਲ ਹੁੰਦੀ ਹੈ ਵੀ ਜਿਹੜੇ ਹੁਣ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਅਦਰ ਵੇ ਅਰਾਊਂਡ ਇਹ ਸਾਰਾ ਨਾਰਥ ਇੰਡੀਆ 'ਚ, ਮਤਲਬ ਕਹਿ ਲਓ ਪਹਾੜਾਂ ਦੇ ਵਿੱਚ, ਟੈਂਪਰੇਟ ਜ਼ੋਨ ਦੇ ਵਿੱਚ ਇਹਦੀ ਖੇਤੀ ਹੁੰਦੀ ਹੈ। ਬਟ ਜਿਹੜੀਆਂ ਟਰੋਪੀਕਲ ਦੇ ਵਿੱਚ ਹੈ ਜਾਂ ਸਬ ਟਰੋਪੀਕਲ ਦੇ ਵਿੱਚ ਹੈ, ਇਹਨਾਂ ਏਰੀਆਜ਼ ਦੇ ਵਿੱਚ ਲਿਲੀਅਮ ਦੇ ਅੱਗੋਂ ਹਾਈਬ੍ਰਿਡਸ ਤਿਆਰ ਹੋ ਗਏ ਨੇ, ਜਿਨ੍ਹਾਂ ਨੂੰ ਐਲ ਏ ਜਾਂ ਐਲ ਓ ਇੱਦਾਂ ਦੇ ਹਾਈਬ੍ਰਿਡਸ ਨੇ, ਮਤਲਬ ਉਹ ਏਸ਼ੀਆਟਿਕ ਔਰ ਲੌਂਗੀਫਲੋਰਮ ਦੇ ਕੰਬੀਨੇਸ਼ਨਸ ਨੇ। ਸੋ ਉਹਨਾਂ ਹਾਈਬ੍ਰਿਡਸ ਦੇ ਨਾਲ ਇਹਨਾਂ ਦੀ ਖੇਤੀ ਕੀਤੀ ਜਾਂਦੀ ਹੈ। ਸਾਡੇ ਜ਼ੋਨ ਦੇ ਵਿੱਚ ਐਲ ਏ ਹਾਈਬ੍ਰਿਡ ਸਾਰਿਆਂ ਨਾਲੋਂ ਵਧੀਆ ਚੱਲਦੇ ਨੇ। ਜਿਹੜੇ ਓਰੀਐਂਟਲ ਨੇ, ਉਹ ਥੋੜ੍ਹਾ ਜਿਹਾ ਸਾਡੇ ਨਾਲੋਂ ਜ਼ਿਆਦਾ ਠੰਡਾ ਏਰੀਆ ਚਾਹੀਦਾ, ਜਾਂ ਜੇ ਸਾਡੇ ਏਰੀਏ 'ਚ ਲਗਾਉਣੇ ਨੇ, ਪੰਜਾਬ ਦੇ ਵਿੱਚ, ਨਾਰਥ ਇੰਡੀਆ 'ਚ ਲਗਾਉਣੇ ਨੇ, ਤਾਂ ਨੌਰ ਨਵੰਬਰ ਦੇ ਮਹੀਨੇ 'ਚ ਲਾਏ ਜਾ ਸਕਦੇ ਆ। ਜਦੋਂ ਕਿ ਜਿਹੜੇ ਅਸੀਂ ਫੁੱਲਾਂ ਦੀ ਹੁਣ ਖੇਤੀ ਕਰ ਰਹੇ ਹਾਂ, ਜਿਹੜੀ ਦਿਖਾ ਰਹੇ ਹਾਂ ਫੋਟੋਗ੍ਰਾਫਸ, ਇਹ ਐਲ ਏ ਨੇ। ਇਹਨਾਂ ਦੇ ਵਿੱਚ ਜਿਹੜੀ ਇਹ ਵੈਰਾਈਟੀ ਲੱਗੀ ਹੋਈ ਹੈ, ਇਹ ਅਰਕਾਸ਼ੌਨ ਅਤੇ ਅਰਕੇਲਾਨ ਦੋ ਵੈਰਾਈਟੀਆਂ ਲੱਗੀਆਂ ਹੋਈਆਂ ਨੇ। ਤੀਸਰੀ ਇੱਕ ਲਾਈ ਵੈਰਾਈਟੀ ਇਹਦੇ 'ਚ ਪਰੈਨੋ ਲੱਗੀ ਹੋਈ ਹੈ। ਸੋ ਇਹ ਤਿੰਨੇ ਹੀ ਚਿੱਟੇ ਰੰਗ ਦੀਆਂ ਕਿਸਮਾਂ ਨੇ। ਇਹਨਾਂ ਨੂੰ ਅਸੀਂ ਆਪਣੇ ਏਰੀਏ ਦੇ ਵਿੱਚ ਸਤੰਬਰ ਦੇ ਮਹੀਨੇ ਦੇ ਵਿੱਚ ਲਗਾ ਸਕਦੇ ਹਾਂ ਜੀ, ਸਤੰਬਰ ਦੇ ਅਖੀਰ 'ਤੇ, ਜਦੋਂ ਥੋੜ੍ਹਾ ਜਿਹਾ ਮੌਸਮ ਠੰਡਾ ਹੋਣਾ ਸ਼ੁਰੂ ਹੁੰਦਾ।
ਜੀ।
ਇਹਨਾਂ ਦਾ ਇਹ ਹੁੰਦਾ ਵੀ ਇਹ ਜਿਹੜੇ ਬਲਬ ਹੁੰਦੇ ਆ, ਇਹ ਸਾਰੇ ਮੋਸਟਲੀ ਜਿਹੜਾ ਆਪਣੇ ਕੋਲ ਲਿਲੀਅਮ ਆ ਰਿਹਾ, ਉਹ ਇੰਪੋਰਟ ਹੋ ਰਿਹਾ, ਪਰ ਅੱਜ ਦੀ ਤਰੀਕ 'ਚ ਇੰਪੋਰਟ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੋਲ ਇਹਦੇ ਬਲਬ ਲੋਕਲ ਵੀ ਬਣਨੇ ਸ਼ੁਰੂ ਹੋ ਰਹੇ ਔਰ ਇਹਦੇ ਵਿੱਚ ਲੇਹ ਲਦਾਖ ਵਾਲੇ ਏਰੀਏ ਦੇ ਵਿੱਚ ਇਹਨੂੰ ਕਾਫੀ ਅੱਛੇ ਤਰੀਕੇ ਨਾਲ ਲਿਆ ਜਾ ਰਿਹਾ, ਉੱਥੇ ਇਹਦੇ ਬਲਬ ਬਣਾਏ ਜਾਣਗੇ। ਇਹਨਾਂ ਨੂੰ ਜਦੋਂ ਅਸੀਂ ਸਪਟੰਬਰ 'ਚ ਲਗਾਉਂਦੇ ਹਾਂ, ਜਿਹੜੇ ਬਲਬ ਨੇ ਪ੍ਰੋਗਰਾਮਡ ਨੇ, ਇਹ ਕਰੀਬ ਕਰੀਬ ਪੈਂਹਠ ਤੋਂ ਸੱਤਰ ਦਿਨਾਂ ਬਾਅਦ ਸਾਰੇ ਬਲਬ ਨੂੰ ਫੁੱਲ ਆ ਜਾਂਦਾ।
ਜੀ।
ਉਸ ਕਰਕੇ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਿਹਨੇ ਕਿਸੇ ਨੇ ਵੀ ਜ਼ਿਮੀਂਦਾਰ ਨੇ ਇਹਦੀ ਖੇਤੀ ਸ਼ੁਰੂ ਕਰਨੀ ਹੈ, ਉਹ ਜੇ ਮੰਨ ਲਓ ਛੋਟੇ ਤੋਂ ਛੋਟਾ ਪੰਜ ਸੌ ਸਕੁਏਅਰ ਮੀਟਰ ਦਾ ਪੋਲੀ ਹਾਊਸ ਵੀ ਲਾਵੇ, ਤਾਂ ਉਹ ਸਾਰੇ ਬਲਬ ਇਕੱਠੇ ਨਾ ਲਾਉਣ, ਕਿਉਂਕਿ ਜੇ ਇਕੱਠੇ ਲਾਉਣਗੇ, ਉਹ ਸੱਤਰ ਦਿਨਾਂ ਬਾਅਦ ਸਾਰੇ ਹੀ ਫੁੱਲਾਂ 'ਚ ਆ ਜਾਣਗੇ ਅਤੇ ਜਦੋਂ ਫੁੱਲ ਇੱਕ ਇੱਕ ਵਾਰੀ ਫੁੱਲਾਂ 'ਚ ਆ ਗਏ ਤਾਂ ਫਿਰ ਇਹਦੀ ਲਾਈਫ ਹਫ਼ਤੇ ਤੋਂ ਦਸ ਦਿਨ ਹੈ। ਸੋ ਜੇ ਉਹ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਮਾਰਕੀਟਿੰਗ ਨਾ ਹੋਈ ਤਾਂ ਉਹ ਫੁੱਲ ਖੇਤ 'ਚ ਖੜ੍ਹਾ ਖਰਾਬ ਹੋ ਜਾਣਾ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਉਹਨੂੰ ਤੋੜ ਕੇ ਲਾਓ। ਜੇ ਤੁਸੀਂ ਮੰਨ ਲਓ ਪੰਜ ਹਜ਼ਾਰ ਬਲਬ ਵੀ ਲਾਉਣ ਲੱਗੇ ਹੋ, ਤਾਂ ਹਫ਼ਤੇ ਹਫ਼ਤੇ ਦੇ ਗੈਪ 'ਤੇ ਹਜ਼ਾਰ ਹਜ਼ਾਰ ਬਲਬ ਲਗਾ ਲਓ। ਸੋ ਡਿਮਾਂਡ ਸਪਲਾਈ ਦੇ ਹਿਸਾਬ ਨਾਲ ਜਿੰਨੀ ਕੁ ਤੁਹਾਡੀ ਕਪੈਸਿਟੀ ਹੈ, ਜਿੰਨਾ ਕੁ ਤੁਸੀਂ ਸੇਲ ਕਰ ਸਕਦੇ ਹੋ, ਜੇ ਤੁਸੀਂ ਆਪਣੇ ਸ਼ਹਿਰ 'ਚ ਵੇਚਣਾ ਹੈ ਜਾਂ ਦਿੱਲੀ ਤੱਕ ਜਾਣਾ ਹੈ। ਔਰ ਦੂਸਰਾ ਉਸ ਦੇ ਨਾਲ ਇਹ ਬਹੁਤ ਜ਼ਰੂਰੀ ਹੈ, ਜਦੋਂ ਲਾਉਣ ਲੱਗੇ ਆ ਜ਼ਰੂਰ ਧਿਆਨ ਰੱਖੋ ਵੀ ਉਹਦੀ ਸਪਲਾਈ ਕਦੋਂ ਆਉਣੀ ਹੈ, ਫੁੱਲ ਕਦੋਂ ਆਊਗਾ, ਉਹਦੀ ਉਦੋਂ ਮਾਰਕੀਟ ਦੇ ਵਿੱਚ ਡਿਮਾਂਡ ਕਿੰਨੀ ਕੁ ਹੋਊਗੀ, ਮਤਲਬ ਦਿਨ ਤਿਉਹਾਰ ਕੀ ਹੈ, ਵਿਆਹ ਸ਼ਾਦੀਆਂ ਦਾ ਕਿਵੇਂ ਸਿਸਟਮ ਹੈ। ਜੇ ਵਿਆਹ ਸ਼ਾਦੀਆਂ ਵਾਲੇ ਦਿਨਾਂ 'ਚ ਆਉਣਗੇ ਤਾਂ ਫਿਰ ਤਾਂ ਇਹ ਵਧੀਆ ਮੁੱਲ ਦੇ ਜਾਣਗੇ ਔਰ ਸਾਰਾ ਵੇਚਿਆ ਵੀ ਜਾ ਸਕਦਾ। ਪਰ ਜੇ ਕੋਈ ਵਿਆਹ ਸ਼ਾਦੀਆਂ ਦੇ ਦਿਨ ਨਹੀਂ ਹੋਣਗੇ, ਫਿਰ ਇਹਨਾਂ ਦੀ ਡਿਮਾਂਡ ਘੱਟ ਜਾਂਦੀ ਹੈ, ਫਿਰ ਉਦੋਂ ਰੇਟ ਵੀ ਘੱਟ ਮਿਲਦਾ ਅਤੇ ਖਪਤ ਵੀ ਘੱਟ ਜਾਂਦੀ ਹੈ। ਸੋ ਇਸ ਤਰੀਕੇ ਨਾਲ ਲਾਉਣ ਦਾ ਸਮਾਂ ਸੈਪਟੰਬਰ ਅਖੀਰ ਤੋਂ ਸ਼ੁਰੂ ਹੁੰਦਾ ਅਤੇ ਨਵੰਬਰ ਦੇ ਅਖੀਰ 'ਤੇ ਜਾਂ ਦਸੰਬਰ ਦੇ ਸ਼ੁਰੂ 'ਚ ਇਹਦੀ ਫੁ ਪਹਿਲੀ ਜਿਹੜੀ ਪ੍ਰੋਡਕਸ਼ਨ ਆ ਜਾਂਦੀ ਹੈ। ਸੋ ਇਸ ਤਰੀਕੇ ਨਾਲ ਜਦੋਂ ਅਸੀਂ ਤੋੜ ਕੇ ਲਾਈਏ ਤਾਂ ਅਸੀਂ ਕਰੀਬ ਕਰੀਬ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ ਆਪਣੇ ਏਰੀਏ ਦੇ ਵਿੱਚ ਇਹਦੀ ਖੇਤੀ ਕਰ ਸਕਦੇ ਹਾਂ।
ਸਰ, ਕਿੰਨੇ ਏਰੀਏ 'ਚ ਲੱਗਣ ਦੇ ਨਾਲ ਕਿੰਨਾ ਪੈਦਾਵਾਰ ਨਾਲ ਕਿੰਨਾ ਪ੍ਰੋਫਿਟ ਹੋ ਜਾਂਦਾ, ਅਗਰ ਕੋਈ ਬੰਦਾ ਇਹਦੀ ਸ਼ੁਰੂਆਤ ਵੀ ਕਰਦਾ ਐਜ਼ ਏ ਕਹਿ ਲਓ ਇੱਕ ਬਿਜ਼ਨਸ ਦੇ ਤੌਰ 'ਤੇ?
ਦੇਖੋ, ਇਹਦੇ 'ਚ ਜਿਹੜਾ ਬਲਬ ਦੇ ਸਾਈਜ਼ 'ਤੇ ਸਾਰਾ ਕੁਝ ਡਿਪੈਂਡ ਕਰਦਾ ਹੁੰਦਾ ਕਿ ਇਹਦੇ ਵਿੱਚ ਜਿਹੜੀ ਗ੍ਰੇਡੇਸ਼ਨ ਕੀਤੀ ਹੁੰਦੀ ਹੈ ਬਲਬ ਦੀ, ਉਹ ਸਾਈਜ਼ ਸਰਕਮਫਰੈਂਸ ਨਾਲ ਲੈਂਦੇ ਹਾਂ, ਘੇਰੇ ਨਾਲ ਲੈਂਦੇ ਹਾਂ, ਵੀ ਦਸ ਬਾਰਾਂ ਸਾਈਜ਼ ਹੈ ਕਿ ਬਾਰਾਂ ਚੌਦਾਂ ਹੈ ਜਾਂ ਚੌਦਾਂ ਸੋਲਾਂ ਹੈ।
ਉਹ ਜਿੰਨਾ ਵੱਡਾ ਉਹ ਬਲਬ ਦਾ ਸਾਈਜ਼ ਹੁੰਦਾ ਉਹਦੇ 'ਤੇ ਡਿਪੈਂਡ ਕਰਦਾ ਵੀ ਉਸ ਬੂਟੇ ਤੋਂ ਕਿੱਡੀ ਕੁ ਡੰਡੀ ਲੰਬੀ ਆਊਗੀ ਜਾਂ ਉਹ 'ਤੇ ਕਿੰਨੀਆਂ ਡੋਡੀਆਂ ਆਉਣਗੀਆਂ।
ਜੀ।
ਮਤਲਬ ਇਹਦੇ 'ਚ ਦੇਖ ਸਕਦੇ ਹਾਂ ਕਿਤੇ ਤਿੰਨ ਡੋਡੀਆਂ ਨੇ, ਕਿਤੇ ਪੰਜ ਡੋਡੀਆਂ ਨੇ, ਕਿਤੇ ਇੱਕ ਡੋਡੀ ਵੀ ਹੈ। ਸੋ ਸਾਰਾ ਕੁਛ ਦਾਰੋਮਦਾਰ ਜਿਹੜਾ ਉਹ ਫੁੱਲ ਜਿਹੜਾ ਬਲਬ ਦਾ ਲਾਉਣ ਵਾਲਾ ਸਾਈਜ਼ ਹੈ ਉਹਦੇ 'ਤੇ ਡਿਪੈਂਡ ਕਰਦਾ ਹੁੰਦਾ। ਸੋ ਸਾਈਜ਼ ਦੇ ਹਿਸਾਬ ਨਾਲ ਉਹ ਬਲਬ ਦਾ ਰੇਟ ਵੇਰੀ ਕਰਦਾ।
ਜੀ।
ਉਹ ਕਰੀਬ ਕਰੀਬ ਵੀਹ ਰੁਪਈਏ ਤੋਂ ਲੈ ਕੇ ਤੀਹ ਰੁਪਈਏ ਤੱਕ ਇਹਦਾ ਰੇਟ ਰਹਿੰਦਾ।
ਜੀ।
ਔਰ ਇੱਕ ਕਰੇਟ ਦੇ ਵਿੱਚ ਮਿਨੀਮਮ ਜਿਹੜਾ ਸਾਈਜ਼ ਨੰਬਰ ਆਫ ਬਲਬਸ ਹੁੰਦੇ ਆ ਉਹ ਦੋ ਸੌ ਤੋਂ ਲੈ ਕੇ ਚਾਰ ਸੌ ਬਲਬ ਇੱਕ ਕਰੇਟ ਦੇ ਵਿੱਚ ਆਉਂਦੇ ਆ।
ਜੀ।
ਮਤਲਬ ਜਿਹੜਾ ਬਾਰਾਂ ਦਸ ਬਾਰਾਂ ਦਾ ਸਾਈਜ਼ ਦਾ ਬਲਬ ਹੈ ਉਹਦੇ ਵਿੱਚ ਚਾਰ ਸੌ ਬਲਬ ਹੋਣਗੇ।
ਜੀ।
ਜਿਵੇਂ ਜਿਵੇਂ ਵੱਧਦਾ ਸਾਈਜ਼ ਹੈ ਚਾਰ ਸੌ, ਤਿੰਨ ਸੌ ਜਾਂ ਦੋ ਸੌ ਨੰਬਰ ਉਹ ਬਲਬ ਦਾ ਨੰਬਰ ਘੱਟ ਜਾਂਦਾ।
ਜੀ।
ਸੋ ਇੱਕ ਬ ਕਰੇਟ ਦੇ ਵਿੱਚ ਜੇ ਚਾਰ ਸੌ ਬਲਬ ਆਉਣ ਤਾਂ ਸਾਡੀ ਸਟਾਰਟ ਕਰਨ ਲਈ ਜਿਹੜਾ ਪੰਜ ਸੌ ਸਕੁਅਰ ਮੀਟਰ ਏਰੀਏ 'ਚ ਹੈ, ਜੇ ਵੀਹ ਰੁਪਏ ਦਾ ਬਲਬ ਵੀ ਹੋਵੇ ਤਾਂ ਅੱਸੀ ਕੁ ਹਜ਼ਾਰ ਰੁਪਏ ਦੀ ਇਹਦੀ ਇਨੀਸ਼ੀਅਲ, ਮਤਲਬ ਵੀਹ ਰੁਪਏ ਦਾ ਇੱਕ ਬਲਬ ਹੋਇਆ ਅਤੇ ਅੱਠ ਕੁ ਹਜ਼ਾਰ ਬਲਬ ਲੱਗ ਜਾਂਦੇ ਆ ਪੰਜ ਸੌ ਸਕੁਅਰ ਮੀਟਰ 'ਚ, ਮਤਲਬ ਇੱਕ ਕਨਾਲ ਦੇ ਵਿੱਚ।
ਜੀ।
ਅਤੇ ਉਹਦੇ ਹਿਸਾਬ ਨਾਲ ਅਸੀਂ ਕੈਲਕੂਲੇਟ ਕਰੀਏ ਤਾਂ ਡੇਢ ਲੱਖ ਰੁਪਏ ਦਾ ਬਲਬ ਲੱਗ ਜਾਂਦਾ, ਇਨੀਸ਼ੀਅਲ ਇਨਵੈਸਟਮੈਂਟ ਹੈ।
ਜੀ।
ਅਤੇ ਜਦੋਂ ਇਹਦਾ ਨਵੰਬਰ ਦੇ ਮਹੀਨੇ ਦੇ ਵਿੱਚ ਫੁੱਲ ਆਵੇ ਤਾਂ ਮੰਡੀ ਦੇ ਵਿੱਚ ਜਿਹੜਾ ਰੇਟ ਹੈ ਉਹ ਤੀਹ ਰੁਪਈਏ ਤੋਂ ਪੰਜਾਹ ਰੁਪਈਏ ਦੇ ਵਿੱਚ ਵੇਰੀ ਕਰਦਾ।
ਜੀ।
ਜੇ ਅਸੀਂ ਉਹਨੂੰ ਮਿਨੀਮਲ ਸਾਈਡ 'ਤੇ ਵੀ ਲੈ ਲਈਏ ਕਿ ਤੀਹ ਰੁਪਈਏ ਦਾ ਇੱਕ ਫੁੱਲ ਦੀ ਡੰਡੀ ਇਹਦੀ ਵਿਕ ਜਾਂਦੀ ਹੈ ਹੋਲਸੇਲ ਪ੍ਰਾਈਸ 'ਤੇ।
ਜੀ।
ਔਰ ਉਹਦੇ ਹਿਸਾਬ ਨਾਲ ਮੈਂ ਮੰਨ ਕੇ ਚੱਲਦਾ ਵੀ ਅੱਠ ਹਜ਼ਾਰ ਜੇ ਬਲਬ ਲਾਏ ਆ ਤਾਂ ਪਝੱਤਰ ਸੌ ਕੁ ਡੰਡੀ ਆ ਜਾਂਦੀ ਹੈ।
ਜੀ।
ਔਰ ਜੇ ਅਸੀਂ ਸਾਰੀ ਵੇਚ ਸਕੀਏ ਤਾਂ ਸਵਾ ਕੁ ਦੋ ਲੱਖ ਰੁਪਈਏ ਦੇ ਫੁੱਲ ਨਿਕਲ ਜਾਂਦੇ ਨੇ ਜੀ, ਜਿਹੜੇ ਆਲਮੋਸਟ ਦੋ ਤੋਂ ਤਿੰਨ ਮਹੀਨੇ ਦਾ ਇਹ ਸਾਰਾ ਸਾਈਕਲ ਹੈ।
ਜੀ।
ਔਰ ਇੱਕ ਜਿਹੜੀ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਕਿ ਇਹਨਾਂ ਦੇ ਵਿੱਚ, ਇਹਨਾਂ ਕਿਸਮਾਂ ਦੇ ਵਿੱਚ ਸਾਨੂੰ ਇੱਕ ਰਿਟਰਨ ਕ੍ਰੌਪ ਵੀ ਮਿਲ ਜਾਂਦੀ ਹੈ।
ਜੀ ਜੀ।
ਮਤਲਬ ਜਿਹੜੀ ਜਨਵਰੀ ਨਵੰਬਰ 'ਚ ਜੇ ਤੁਸੀਂ ਕੱਟ ਲਿਆ ਤਾਂ ਉਹਦੀ ਫੋਟ ਫਰਵਰੀ ਦੇ ਵਿੱਚ ਦੁਬਾਰਾ ਆ ਜਾਂਦੀ ਹੈ ਉਸੇ ਬਲਬ ਤੋਂ ਜਿਹੜਾ ਲੱਗਿਆ ਹੋਇਆ ਜ਼ਮੀਨ 'ਚ ਸੀ।
ਜੀ। ਜੀ।
ਉਹ ਫਿਰ ਤੁਹਾਨੂੰ ਅਪ੍ਰੈਲ ਦੇ ਵਿੱਚ ਨਵੀਂ ਫਸਲ ਦੇ ਦਿੰਦਾ, ਮਤਲਬ ਦੋ ਲੱਖ ਰੁਪਏ ਦੇ ਫੁੱਲ ਦੁਬਾਰਾ ਦੇ ਦਿੰਦਾ।
ਜੀ ਜੀ।
ਬਟ ਉਹਦੇ ਵਿੱਚ ਜ਼ਰੂਰੀ ਹੈ ਦੂਜੀ ਜਿਹੜੀ ਫਸਲ ਆਉਂਦੀ ਹੈ ਉਹਦੇ ਵਿੱਚ ਕੁਆਲਿਟੀ ਥੋੜ੍ਹੀ ਜਿਹੀ ਡਾਊਨ ਹੋ ਜਾਂਦੀ ਹੈ ਪਹਿਲੀ ਵਾਲੀ ਨਾਲੋਂ, ਪਰ ਪੈਸੇ ਪੂਰੇ ਹਰ ਹਾਲਤ 'ਚ ਪੈਸੇ ਪੂਰੇ ਕਰ ਦਿੰਦੀ ਹੈ।
ਜੀ। ਅੱਛਾ, ਕਿੰਨੇ ਕਿੰਨੇ ਵਿੱਚ ਇਸਤੇਮਾਲ ਕੀਤਾ ਜਾਂਦਾ ਜਿਹੜੇ ਫਲਾਵਰਸ ਰੰਗੇ ਨੇ ਲੀਲੀਅਮ ਦੇ?
ਲਿਲੀਅਮ ਦੇ ਫੁੱਲ ਹਰ ਤਰੀਕੇ ਦੀ ਸਜਾਵਟ 'ਚ ਕੰਮ ਆਉਂਦੇ ਨੇ। ਬੁੱਕੇ ਬਣਾ ਲਈਏ, ਬੰਚ ਬਣਨ, ਅਰੇਂਜਮੈਂਟ ਹੋਵੇ ਜਾਂ ਈਵਨ ਅੱਜ ਕੱਲ੍ਹ ਮੈਰਿਜ ਪੈਲੇਸਿਸ ਦੀ ਡੈਕੋਰੇਸ਼ਨ ਦੇ ਵਿੱਚ। ਸੋ ਕਈ ਵਾਰੀ ਤਾਂ ਇਹ ਹੁੰਦਾ ਵੀ ਮੈਰਿਜ ਪੈਲੇਸ ਦੀ ਕਿਸੇ ਇੱਕ ਜੇ ਮੈਰਿਜ ਆ ਗਈ ਤਾਂ ਇੱਕ ਮੈਰਿਜ ਪੈਲੇਸ 'ਚ ਹੀ ਤੁਹਾਡਾ ਸਾਰਾ ਹੀ ਫੁੱਲ ਖੱਪ ਜਾਣਾ ਹੁੰਦਾ।
ਬਿਲਕੁਲ।
ਕਈ ਫੰਕਸ਼ਨਸ ਇਹੋ ਇਹੋ ਜਿਹੇ ਦੇਖੇ ਹੈ ਜਿੱਥੇ ਇਕੱਲਾ ਮੈਰਿਜ ਪੈਲੇਸ ਸਿਰਫ ਲਿਲੀਅਮ ਨਾਲ ਡੈਕੋਰੇਟ ਕੀਤਾ ਔਰ ਇੱਕ ਦਿਨ 'ਚ ਰਿਕੁਆਇਰਮੈਂਟ ਉਹਨਾਂ ਦੀ ਪੰਜ ਹਜ਼ਾਰ ਡੰਡੀਆਂ ਦੀ ਹੁੰਦੀ ਹੈ। ਸੋ ਡਿਮਾਂਡ ਸਪਲਾਈ ਬਹੁਤ ਵੇਰੀ ਕਰਦੀ ਹੈ। ਜਿਵੇਂ ਮੈਂ ਅੱਜ ਦੀ ਤਰੀਕ ਦੇ ਵਿੱਚ ਕਹਾਂ, ਕਿਉਂਕਿ ਹੁਣ ਫਰਵਰੀ ਦਾ ਮਹੀਨਾ ਚੱਲ ਪਿਆ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਅੱਜ ਕੱਲ੍ਹ ਵੈਲੈਂਟਾਈਨਸ ਡੇ ਸ਼ੁਰੂ ਹੋ ਗਏ, ਹਫ਼ਤਾ ਹੀ ਚੌਦਾਂ ਦਿਨ ਇਸੇ ਤਰੀਕੇ ਨਾਲ ਚੱਲਦੇ ਨੇ।
ਜੀ। ਜੀ। ਜੀ ਜੀ ਜੀ।
ਤਾਂ ਉਸ ਜਿਵੇਂ ਜਿਵੇਂ ਆਪਾਂ ਨੇੜੇ ਆਈ ਜਾਣਾ ਵੈਲੈਂਟਾਈਨ ਡੇ ਦੇ, ਇਹਦਾ ਰੇਟ ਵਧੀ ਜਾਣਾ। ਔਰ ਅੱਜ ਦੀ ਤਰੀਕ ਦੇ ਵਿੱਚ ਵੀ ਪੰਜ ਸੌ ਰੁਪਏ ਦਾ ਬੰਚ, ਮਤਲਬ ਪੰਜਾਹ ਰੁਪਏ ਦੀ ਇੱਕ ਡੰਡੀ ਵਿਕ ਰਹੀ ਹੈ।
ਬਿਲਕੁਲ।
ਦਸ ਡੰਡੀਆਂ ਹੁੰਦੀਆਂ ਨੇ ਇੱਕ ਬੰਚ ਵਿੱਚ, ਸੋ ਪੰਜ ਸੌ ਰੁਪਏ ਦਾ ਬੰਚ ਅੱਜ ਦੀ ਤਰੀਕ 'ਚ ਵੀ ਵਿਕ ਰਿਹਾ ਜੀ।
ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ ਸਾਰਿਆਂ ਨੂੰ?
ਮੈਂ ਇਹ ਕਹੂੰਗਾ ਜੀ, ਲਿਲੀਅਮ ਦੀ ਖੇਤੀ ਲਾਹੇਵੰਦ ਧੰਦਾ।
ਪਰ ਸਿਰਫ ਉਹ ਕਰੇ ਜਿਹੜਾ ਇੱਕ ਤਾਂ ਥੋੜ੍ਹਾ ਜਿਹਾ ਜਿਹਨੇ ਪਹਿਲਾਂ ਖੁੱਲ੍ਹੇ ਖੇਤ 'ਚ ਖੇਤੀ ਕਰ ਲਈ ਫੁੱਲਾਂ ਦੀ, ਤਾਂ ਕਿ ਉਹਨਾਂ ਕੋਲ ਫੁੱਲਾਂ ਦੀ ਖੇਤੀ ਕਰਨ ਦਾ ਤਜਰਬਾ ਹੋਵੇ। ਦੂਜਾ ਉਹਦੀ ਕਪੈਸਿਟੀ, ਰਿਸਕ ਬੀਅਰਿੰਗ ਕਪੈਸਿਟੀ ਹੋਵੇ, ਕਿਉਂਕਿ ਜੇ ਨਾ ਵੇਚ ਪਾਇਆ ਤਾਂ ਨੁਕਸਾਨ ਵੀ ਹੋ ਸਕਦਾ। ਤੀਸਰਾ ਥੋੜ੍ਹਾ ਜਿਹਾ ਇਨੋਵੇਟਿਵ ਹੋਵੇ ਕਿ ਉਸ ਪੋਲੀ ਹਾਊਸ ਦੇ ਵਿੱਚ, ਮਤਲਬ ਪੋਲੀ ਹਾਊਸ ਦੀ ਖੇਤੀ ਇਸ ਤਰੀਕੇ ਦੀ ਹੈ ਜਿਹਦੇ ਵਿੱਚ ਤੁਹਾਨੂੰ ਸਵੇਰੇ ਜਾਂ ਸ਼ਾਮ ਇੱਕ ਗੇੜਾ ਜ਼ਰੂਰੀ ਹੈ, ਮਤਲਬ ਐਬਸੈਂਟੀ ਦਾ ਕੰਮ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਦਿਖਾਣਾ ਚਾਹੂੰਗਾ ਇੱਕ ਵਾਰੀ ਕੈਮਰਾਮੈਨ ਸੇਵਾ ਜੀ ਨੂੰ ਕਹਿਣਾ ਚਾਹਾਂਗਾ ਪੋਲੀ ਹਾਊਸ ਦਿਖਾ ਦਿਓ ਕਿਸ ਪ੍ਰਕਾਰ ਦੇ ਨਾਲ ਸ਼ਹਿਰਾਂ ਦੇ ਵਿੱਚ, ਜਿਵੇਂ ਪੀਏ ਦੇ ਵਿੱਚ ਹੈ, ਪੋਲੀ ਹਾਊਸ ਦੇ ਅੰਡਰ ਸਾਰੇ ਦੇ ਸਾਰੇ ਲੀਲੀਅਮ ਜਿਹੜੇ ਲੱਗੇ ਹੋਏ ਨੇ, ਕਿਸ ਤਰ੍ਹਾਂ ਦੀ ਖੇਤੀ ਕੀਤੀ ਜਾ ਰਹੀ ਹੈ। ਇਹ ਬਿਲਕੁਲ ਸੂਰਜ ਦੀ ਰੋਸ਼ਨੀ ਡਾਇਰੈਕਟ ਨਹੀਂ ਜਾ ਰਹੀ, ਬਲਕਿ ਇਹ ਪੋਲੀ ਹਾਊਸ ਦੇ ਥਰੂ ਪਾਸ ਹੋ ਕੇ ਆ ਰਹੀ ਹੈਗੀ ਹੈ, ਜਿਸ ਕਰਕੇ ਹੰਡਰਡ ਪਰਸੈਂਟ ਇੱਕ ਕਮਰਸ਼ੀਅਲ ਯੂਜ਼ ਤੇ ਆ ਰਹੇ ਨੇ। ਔਰ ਸੋ ਸਰ ਜਾਂਦੇ, ਹਾਂਜੀ, ਕੀ ਕਹਿਣਾ ਚਾਹੁੰਦੇ?
ਤੁਸੀਂ ਇਹਦੇ 'ਚ ਇੱਕ ਹੋਰ ਚੀਜ਼ ਦੇਖ ਸਕਦੇ ਹੋ, ਮੈਂ ਤੁਹਾਨੂੰ ਬਲੋਕ ਦਿਖਾ ਰਿਹਾ। ਇਹਦੇ ਵਿੱਚ ਜਿਵੇਂ ਦੇਖੋਗੇ ਨਾ, ਇਹ ਫੁੱਲ ਜਿਹੜੇ ਆਏ ਹੋਏ ਨੇ, ਜਿਵੇਂ ਇਹ ਹਫ਼ਤੇ ਹਫ਼ਤੇ ਦੇ ਗੈਪ 'ਤੇ ਅਸੀਂ ਲਾਏ ਹੋਏ ਆ। ਆਹ ਫੁੱਲ ਜਿਹੜਾ ਇੱਕ ਲੋਟ ਹੈ ਇਹ ਖਿੜ ਗਿਆ, ਦੂਸਰਾ ਲੋਟ ਹਜੇ ਉਹਦੀ ਜਿਹੜੀ ਹੁਣ ਰਾਈਟ ਸਟੇਜ ਹੈ, ਮਤਲਬ ਇਹਦੀ ਜਿਹੜੀ ਹੁੰਦੀ ਹੈ ਨਾ ਫੁੱਲ ਕੱਟਣ ਦਾ ਸਮਾਂ ਵੀ ਉਹ ਉਦੋਂ ਹੈ ਜਦੋਂ ਡੋਡੀ ਰੰਗ ਬਦਲਣਾ ਸ਼ੁਰੂ ਕਰਦੀ ਹੈ।
ਜੀ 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 ਜੀ
ਮਤਲਬ ਖੁੱਲ੍ਹਿਆ ਹੋਇਆ ਫੁੱਲ ਨਹੀਂ ਇਹਨੂੰ ਕੱਟਿਆ ਜਾਂਦਾ, ਬੰਦ ਫੁੱਲ ਹੀ ਮੰਡੀ 'ਚ ਵਿਕਦਾ, ਪਰ ਕੱਟਣਾ ਉਦੋਂ ਹੈ ਜਦੋਂ ਫੁੱਲ ਦਾ ਰੰਗ, ਡੋਡੀ ਦਾ ਰੰਗ ਬਦਲਣਾ, ਡੋਡੀ ਦਾ ਸਾਈਜ਼ ਪੂਰਾ ਹੋ ਜਾਵੇ ਔਰ ਰੰਗ ਬਦਲਣਾ ਸ਼ੁਰੂ ਹੋ ਜਾਵੇ।
ਜੀ। ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਸਟੈਪ ਵਾਈਜ਼ ਆ, ਜਿਵੇਂ ਇਹ ਫਸਟ ਫੇਜ਼ ਸੀਗਾ, ਇਹ ਸੈਕਿੰਡ ਹੈ, ਥਰਡ ਹੈ, ਮਤਲਬ ਜਿਵੇਂ ਜਿਵੇਂ ਆਪਾਂ ਲੇਟ ਕਰਦੇ ਹਾਂ ਅਸੀਂ ਹੁਣ।
ਤੇ ਇਹ ਫਾਈਨਲ ਫੇਸ ਹੈ ਜੀ?
ਇਹ ਫਾਈਨਲ ਫੇਜ਼ ਹੈ ਜਿਹੜਾ ਜਿਹੜਾ ਹਾਰਵੈਸਟਿੰਗ ਵਾਲੀ ਸਟੇਜ ਆ ਗਈ। ਮਤਲਬ ਜੇ ਉਹਦੇ 'ਤੇ ਤਿੰਨ ਇਹ ਆਪਣੇ ਆਪ ਕੱਟੇ ਤੋਂ ਬਾਅਦ ਜਦੋਂ ਮੰਡੀ ਚਲਿਆ ਗਿਆ ਜੀ, ਪਾਣੀ 'ਚ ਪਾ ਕੇ ਰੱਖਾਂਗੇ ਤਾਂ ਖੁੱਲ੍ਹ ਜਾਂਦੇ ਆ।
ਇਹ ਓਪਨ ਆਪਣੇ ਆਪ ਹੀ ਹੋ ਜਾਂਦਾ ਜਦੋਂ ਕਟਿੰਗ ਤੋਂ ਬਾਅਦ? ਠੀਕ ਹੈ
ਔਰ ਇਹਦੇ ਵਿੱਚ ਦੇਖਾਂਗੇ ਜਦੋਂ ਹਫ਼ਤੇ ਹਫ਼ਤੇ ਦੇ ਗੈਪ 'ਤੇ ਤੋੜਦੇ ਆ ਨਾ ਜੀ, ਉਹਦੇ ਨਾਲ ਸਾਨੂੰ ਕਰੀਬ ਕਰੀਬ ਜੇ ਇੱਕ ਮਤਲਬ ਪੰਜ ਹਫ਼ਤਿਆਂ ਦਾ ਗੈਪ ਮਿਲ ਜਾਂਦਾ, ਉਹ ਡੇਢ ਮਹੀਨਾ ਆਪਾਂ ਫੁੱਲਾਂ ਦੀ ਸਪਲਾਈ ਕਰ ਸਕਦੇ ਹਾਂ।
ਜੀ।
ਜੇ ਇੱਕੋ ਵਾਰੀ ਚਲਾਵਾਂਗੇ ਤਾਂ ਹਫ਼ਤੇ ਦਸ ਦਿਨ ਦੇ ਵਿੱਚ ਸਪਲਾਈ ਕਰਨੀ ਪਏਗੀ।
ਬਹੁਤ ਬਹੁਤ ਸ਼ੁਕਰੀਆ ਸਰ। ਸੋ ਦੱਸਿਆ ਗਿਆ ਸਰ ਨੇ ਸਾਫ਼ ਤੌਰ ਤੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਤੁਸੀਂ ਇਸ ਦੀ ਖੇਤੀ ਕਰਦੇ ਹੋ, ਤੁਹਾਨੂੰ ਕਿਸ ਪ੍ਰਕਾਰ ਨਾਲ ਕਰਨੀ ਚਾਹੀਦੀ ਹੈ ਔਰ ਇਸ ਦਾ ਕੀ ਪ੍ਰੋਫਿਟ ਤੁਹਾਨੂੰ ਨੇ, ਕਿੰਨੀ ਜਗ੍ਹਾ ਦੇ ਵਿੱਚ ਕਰੋਗੇ ਤਾਂ ਇੰਨਾ ਪ੍ਰੋਫਿਟ ਤੁਹਾਨੂੰ ਹਾਸਿਲ ਹੋਏਗਾ। ਔਰ ਸਾਫ਼ ਤੌਰ ਤੇ ਬਹੁਤ ਹੀ ਵਧੀਆ ਐਗਜ਼ਾਮਪਲ ਦਿੱਤੀ ਕਿ ਹਾਲ ਹੀ ਦੇ ਵਿੱਚ ਵਿਆਹ ਸ਼ਾਦੀਆਂ ਤੇ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਉਸ ਦੇ ਨਾਲ ਨਾਲ ਅਗਰ ਅਗਰ ਇਸ ਮਹੀਨੇ ਦੀ ਗੱਲ ਕਰੀਏ ਤਾਂ ਵੈਲੈਂਟਾਈਨ ਡੇ ਦੇ ਜੋ ਕਿ ਹੁਣੀ ਆ ਰਿਹਾ, ਕੁਝ ਸਮਾਂ ਹੀ ਰਹਿ ਗਿਆ, ਕੁਝ ਦਿਨ ਹੀ ਰਹਿ ਗਏ ਕਹਿ ਸਕਦੇ ਹੈਗੇ ਹੋ, ਤੇ ਉਸ ਦੇ ਵਿੱਚ ਵੀ ਇਸ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਜਿਸ ਵਿੱਚ ਕਾਫੀ ਜਿਹੜੇ ਦੇ ਚਾਰਜਿਸ ਨੇ ਇਸ ਸਮੇਂ ਮਾਰਕੀਟ ਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਹੇ ਨੇ। ਜ਼ਿਆਦਾਤਰ ਇਹ ਜਿਹੜਾ ਫਲਾਵਰ ਹੈਗਾ ਅਕਸਰ ਲਿਲੀਅਮ ਦਾ, ਇਹ ਪਹਾੜਾਂ ਦੇ ਵਿੱਚ ਹੀ ਪਾਇਆ ਜਾਂਦਾ, ਅਗਰ ਸ਼ਹਿਰ ਦੇ ਵਿੱਚ ਹੋਵੇ ਤਾਂ ਇਹ ਪੋਲੀ ਹਾਊਸ ਦੇ ਵਿੱਚ ਤਿਆਰ ਕੀਤਾ ਜਾਂਦਾ, ਜੋ ਕਿ ਹੰਡਰਡ ਪਰਸੈਂਟ ਕਮਰਸ਼ੀਅਲ ਹੈਗਾ ਵਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡੇ ਅੱਜ ਦੀ ਜਿਹੜੀ ਜਾਣਕਾਰੀ ਬਹੁਤ ਹੀ ਵਧੀਆ ਲੱਗੀ ਹੋਣੀ ਹੈ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਹੋ ਜੁੜੇ ਰਹੋ Ludhiana Live ਦੇ ਨਾਲ।